ਨੂਰ ਜੋਰਾ ਪਰਸਨਲ ਲਾਈਫ ਵਿੱਚ ਕੀ ਆ, ਔਰਤ ਜਾਂ ਮਰਦ?
ਦੇਖੋ ਜੀ, ਇਦਾਂ ਹੁੰਦਾ ਕਿ ਜਿਹੜਾ ਇਹ ਬੜਾ ਸਿੱਧਾ ਪ੍ਰੋਸੈਸ ਨਹੀਂ ਹੁੰਦਾ, ਹਨਾ। ਇੱਕ ਤਾਂ ਸਾਡੀ ਸੁਸਾਇਟੀ ਦੇ ਵਿੱਚ ਉਹ ਫੈਮਿਲੀ ਹੈ ਵੀ ਜਿਹਦੇ ਘਰੇ ਕੁੜੀਆਂ ਵਰਗਾ ਮੁੰਡਾ ਜੰਮ ਪਿਆ ਤਾਂ ਉਹ ਜਦੋਂ ਹੀ ਵਿਚਾਰਾ ਪਾਲਣ ਪੋਸ਼ਣ ਹੋ ਗਿਆ, ਹਰੇਕ ਨੇ ਉਹਨੂੰ ਹਰਟ ਕਰਨਾ ਸ਼ੁਰੂ ਕਰਤਾ। ਉਹਦੀ ਭੈਣ ਨੇ ਵੀ ਕਹਿਤਾ, ਚਲੋ ਤੂੰ ਜਨਾਨੜਾ ਜਿਹਾ, ਉਹਦੇ ਭਾਈ ਨੇ ਵੀ ਕਹਿਤਾ।
ਨੂਰ ਜੋਰਾ ਲੋਕਾਂ ਸਾਹਮਣੇ ਆਪਣੇ ਦੋ ਕਰੈਕਟਰ ਲੈ ਕੇ ਆ ਰਿਹਾ ਆ ਇੱਕ ਮਰਦ ਦਾ ਤੇ ਇੱਕ ਔਰਤ ਦਾ।
ਜੀ,
ਪਰ ਮੈਂ ਇਹ ਜਾਣਨਾ ਚਾਹੁੰਦਾ ਕਿ ਨੂਰ ਜੋਰਾ ਪਰਸਨਲ ਲਾਈਫ ਵਿੱਚ ਕੀ ਆ, ਔਰਤ ਜਾਂ ਮਰਦ?
ਦੇਖੋ ਜੀ, उलझ गई हूँ पल दो पल में, बंधन बांधूं आज और कल में, ਇੱਕ ਵੱਡੀ ਗੱਲ ਹੈ ਮੇਰੀ ਫੇਵਰਿਟ ਸਿੰਗਰ ਹੈ ਮੈਡਮ ਨੂਰ ਜਹਾਨ, ਉਹਨਾਂ ਦੀ ਇਹ ਗਜ਼ਲ ਹੈ ਔਰ ਹਮੇਸ਼ਾ ਮੇਰੇ ਮਨ ਤੇ ਸਟ੍ਰਾਈਕ ਕਰਦੀ ਹੈ।
ਜੀ।
ਇਸ ਉਲਝਣ ਨੂੰ ਸੁਲਝਾਉਂਦਿਆਂ ਸੁਲਝਾਉਂਦਿਆਂ ਕਈ ਵਾਰੀ ਇਨਸਾਨ ਅਲਝ ਕੇ ਅੜਕ ਕੇ ਡਿੱਗ ਪੈਂਦਾ, ਪਰ ਕਈ ਵਾਰੀ ਇੰਨੀ ਸੋਹਣੀ ਇਹ ਗੁੰਝਲ ਸੁਲਝ ਜਾਂਦੀ ਹੈ ਕਿ ਬੰਦੇ ਦੀ ਜ਼ਿੰਦਗੀ ਸੰਵਰ ਜਾਂਦੀ ਹੈ। ਦੇਖੋ ਜੀ, ਕਰੈਕਟਰਸ ਨੇ, ਤੁਸੀਂ ਮੇਰੇ ਕਰੈਕਟਰਸ ਦੀ ਗੱਲ ਕੀਤੀ ਹੈ ਕਿ ਦੋ ਕਰੈਕਟਰ ਨੇ, ਬੰਦੇ ਦਾ, ਮਰਦ ਦਾ, ਮੁੰਡੇ ਦਾ ਤੇ ਇੱਕ ਕੁੜੀ ਦਾ। ਉਹਦੇ ਵਿੱਚ ਜੇ ਮੈਂ ਤੁਹਾਨੂੰ ਫਰਕ ਦੱਸਾਂ ਕਿ ਬੇਸਿਕਲੀ ਮੈਂ ਆਪਣੇ ਮਾਂ-ਬਾਪ ਦਾ ਮੁੰਡਾ ਹੀ ਹਾਂ ਤੇ ਸੁਸਾਇਟੀ ਲਈ ਮੈਂ ਜ਼ੋਰਾਵਰ ਸਿੰਘ ਹਾਂ, ਮੁੰਡਾ, ਮੈਂ ਗਵਰਨਮੈਂਟ ਸਰਵਿਸ 'ਚ ਹਾਂ, ਟੀਚਰ ਹਾਂ ਤੇ ਐਜ਼ ਏ ਗਿੱਧਾ ਕੋਚ ਜ਼ੋਰਾ ਸਰ ਵੀ ਹਾਂ। ਪਰ ਇੱਕ ਮੈਂ ਪ੍ਰੋਫੈਸ਼ਨ ਚੁਣਿਆ, ਉਹਨੂੰ ਆਪਾਂ ਪ੍ਰੋਫੈਸ਼ਨ ਨਹੀਂ ਕਹਿ ਸਕਦੇ, ਉਹ ਮੇਰਾ ਅੰਦਰ ਸੀ। ਜਿਹੜਾ ਤੁਹਾਡਾ ਸਟਾਰਟਿੰਗ ਦਾ ਸਵਾਲ ਸੀ ਕਿ ਓਸ਼ੋ ਨੇ ਕਿਹਾ ਕਿ ਕਈ ਬੰਦੇ ਆਪਣੇ ਆਪ ਨੂੰ ਲੱਭਦੇ ਲੱਭਦੇ ਹੀ ਭਟਕ ਜਾਂਦੇ ਨੇ, ਪਰ ਮੈਨੂੰ ਲੱਗਿਆ
ਜੀ
ਕਿ ਮੈਂ ਲੱਭਦਾ ਲੱਭਦਾ ਭਟਕਿਆ ਨਹੀਂ, ਸਗੋਂ ਭਟਕਣਾ ਤੋਂ ਪਾਰ ਹੋ ਕੇ ਆਪਣੇ ਆਪ ਨੂੰ ਲੱਭ ਲਿਆ, ਤਲਾਸ਼ ਲਿਆ ਤੇ ਆਪਣੇ ਅੰਦਰੋਂ ਹੀ ਕੋਈ ਐਸੀ ਚੀਜ਼ ਸਿਰਜ ਲਈ ਜਿਹੜੀ ਮੇਰਾ ਖਿਆਲ ਹੈ ਕਿ ਐਨਰਜੀ ਸੀ ਮੇਰੇ ਅੰਦਰ, ਜਿਹਨੂੰ ਆਪਾਂ ਆਮ ਤੌਰ ਤੇ ਸੁਸਾਇਟੀ ਸਾਡੀ ਅੱਡ ਅੱਡ ਨਾਵਾਂ ਨਾਲ ਕਈ ਵਾਰੀ ਵਰਤ ਲੈਂਦੀ ਹੈ, ਪਰ ਮੈਨੂੰ ਉਹਨਾਂ ਨਾਵਾਂ ਨਾਲ ਪਹਿਲੀ ਘੜੀ ਤੋਂ ਹੀ ਕੋਈ ਪਰਵਾਹ ਨਹੀਂ ਸੀ ਤੇ ਮੈਂ ਉਹ ਪਰਵਾਹ ਨੂੰ ਪਾਸੇ ਹਟਾ ਕੇ ਜੋ ਮੁਜੱਸਮਾ, ਜੋ ਸਰੂਪ ਅੰਦਰੋਂ ਸਿਰਜਿਆ, ਜਿਹਦਾ ਤੁਸੀਂ ਨਾਂ ਜਾਣਦੇ ਹੋ, ਜਿਹਦਾ ਮੇਰੇ ਚਾਹਣ ਵਾਲੇ ਨਾਂ ਜਾਣਦੇ ਨੇ, ਨੂਰ ਜ਼ੋਰਾ, ਉਹ ਮੁਜੱਸਮਾ ਏ ਉਸ ਔਰਤ ਦਾ ਜਿਹੜੀ ਕਿਤੇ ਬਹੁਤ ਸਾਰੇ ਲੋਕਾਂ ਦੇ ਅੰਦਰ ਪਈ ਹੁੰਦੀ ਹੈ, ਪਰ ਲੋਕ ਦਬਾ ਦਬਾ ਕੇ ਬਿਮਾਰੀਆਂ ਲਾ ਲੈਂਦੇ ਨੇ, ਲੋਕ ਦਬਾ ਦਬਾ ਕੇ, ਜਿਵੇਂ ਤੁਸੀਂ ਆਪੇ ਸਟਾਰਟ 'ਚ ਕਿਹਾ ਕਿ ਕਈ ਲੋਕ ਉਹਨੂੰ ਲੱਭਦੇ ਰਹਿੰਦੇ ਨੇ। ਕਸਤੂਰੀ ਤਾਂ ਹਿਰਨ ਦੇ ਅੰਦਰ ਹੀ ਹੁੰਦੀ ਹੈ ਤੇ ਉਹਨੂੰ ਕਸਤੂਰੀ ਦੀ ਖੁਸ਼ਬੂ ਨੂੰ ਤੁਸੀਂ ਲੋਕਾਂ ਤੱਕ ਕਿਵੇਂ ਫੈਲਾਉਣਾ ਹੈ, ਉਹ ਸਮਝ ਲਓ ਕਿ ਵਾਹਿਗੁਰੂ ਨੇ ਜਾਂ ਤੁਹਾਡੀਆਂ ਦੁਆਵਾਂ ਨੇ ਮੈਨੂੰ ਵਲ ਦੇਤਾ ਤੇ ਮੈਂ ਜ਼ੋਰਾਵਰ ਸਿੰਘ ਵੀ ਹਾਂ ਤੇ ਨੂਰ ਜ਼ੋਰਾ ਵੀ ਹਾਂ। ਇਹ ਕਿੰਨਾ ਕੁ ਨਿਭਾ ਰਿਹਾ ਹੈ, ਇਹ ਤੁਹਾਡੀ ਸ਼ਾਬਾਸ਼ ਦੱਸਦੀ ਹੈ। ਤੁਸੀਂ ਮੇਰੇ ਸਾਹਮਣੇ ਬੈਠੇ ਹੋ, ਤੁਸੀਂ ਵੀ ਪਤਾ ਨਹੀਂ ਸ਼ਾਬਾਸ਼ ਦਓਗੇ ਕਿ ਨਹੀਂ ਦਓਗੇ, ਹਨਾ?
ਮੈਂ ਤੁਹਾਨੂੰ ਨਾ, ਚਲੋ ਮੈਂ ਇੱਕ ਗੱਲ ਕਲੀਅਰ ਕਰ ਦਵਾਂ, ਮੈਂ ਇਸੇ ਸਮਾਜ ਵਿੱਚ ਜੰਮਿਆ ਪਲਿਆ, ਇਸੇ ਵਿੱਚ ਖੇਡਿਆ ਤੇ ਇਸੇ ਸਮਾਜ ਨੇ ਜੋ ਮੈਨੂੰ ਸਿਖਾਇਆ ਉਹੀ ਮੇਰੇ ਅੰਦਰ ਵਾ।